ਪੰਜਾਬ ਦੀ ਸਿਆਸਤ ਦਿਨੋ ਦਿਨ ਭਖਦੀ ਹੋਈ ਨਜ਼ਰ ਆ ਰਹੀ ਹੈ। ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੁਝ ਦਿਨ ਰਹਿ ਗਏ ਨੇ, VOTING ਹੋ ਜਾਣੀ ਹੈ। ਹਾਲਾਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਨੂੰ ਲਲਕਾਰਦੀ ਹੋਈ ਨਜ਼ਰ ਆ ਰਹੀ ਹੈ। ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਕਰ ਰਹੇ ਨੇ, ਰੋਡ ਸ਼ੋਅ ਕੱਢਿਆ ਜਾ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਕੁਝ ਕੱਖ ਪੰਜਾਬ ਦੇ ਵਿੱਚ ਨਹੀਂ ਕੀਤਾ ਤੇ ਉੱਥੇ ਹੀ ਸਿਰਫ ਕੁਰਸੀਆਂ ਦਾ ਨਿੱਘ ਸੇਕਿਆ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਲੜਾਈ ਆਉਂਦੀ ਹੈ, ਝਾੜੂ ਵਾਲਾ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਪੜ੍ਹਾਈ ਆਉਂਦੀ ਹੈ। ਇਹ ਚੁਣ ਲਿਓ ਹੁਣ ਕੀ ਚੁਣਨਾ ਤੁਸੀਂ, ਕਿਉਂਕਿ ਉਹ ਤਾਂ ਦੋਨੇ ਲੜਾਈਆਂ ਵਾਲੇ ਨੇ, ਉਹ ਤਾਂ ਦੋਨੇ ਪਿਸਤੌਲਾਂ ਦੀਆਂ ਗੋਲੀਆਂ ਤੇ ਚਿੱਟੇ ਦੀਆਂ ਗੋਲੀਆਂ ਵਾਲੇ ਨੇ। ਇਹ ਤੋਂ ਹੀ ਦੇਖ ਲਿਓ ਵੀ ਉਹ ਬਟਨ ਦੱਬਣ ਨਾਲ ਪਿੰਡ 'ਚ ਲੜਾਈ ਆਊਗੀ, ਆਹ ਬਟਨ ਦੱਬਣ ਨਾਲ ਪੜ੍ਹਾਈ ਆਊਗੀ। ਉਹ ਬਟਨ ਦੱਬਣ ਨਾਲ ਤੁਹਾਨੂੰ ਧਮਕੀਆਂ ਆਉਣਗੀਆਂ ਵੀ ਉਹਨੂੰ ਕਿਉਂ ਪਾਈ, ਇਹਨੂੰ ਕਿਉਂ ਪਾਈ। ਆਹ ਬਟਨ ਦੱਬਣ ਨਾਲ ਤੁਹਾਨੂੰ ਵਧਾਈ ਆਊਗੀ ਵੀ ਬੜਾ ਵਧੀਆ ਕਮਾਲ ਕਰਤੀ ਵੀ। ਸੋ ਸਾਰੇ ਪਿੰਡ ਪਿੰਡਾਂ ਦੇ ਪਿੰਡ ਹੀ ਪਲਟੇ ਪਏ ਨੇ। ਉਹ ਕਹਿੰਦੇ ਜੀ ਇੱਕ ਸੌ ਤਿੰਨ ਪਿੰਡ ਨੇ, ਦੇਖੋ ਇੱਕ ਸੌ ਤਿੰਨ, ਮਤਲਬ ਕਈ ਪਿੰਡਾਂ 'ਚ ਤਾਂ ਇਹ ਹਾਲਾਤ ਹੈ ਕਿ ਸੱਤਰ ਪਰਸੈਂਟ ਪਿੰਡ ਇੱਕ ਪਾਸੇ ਆ, ਬਾਕੀ ਤੀਹ ਚ ਉਹ ਨੇ ਚਾਰ ਪੰਜ ਜਣੇ। ਜਦੋਂ ਮਸ਼ੀਨਾਂ ਖੋਲਣਗੀਆਂ ਚੌਦਾਂ ਨੂੰ ਪਤਾ ਲੱਗ ਜੂਗਾ, ਪਬਲਿਕ ਹੈ, ਸਭ ਜਾਣਦੀ ਹੈ। ਸੋ ਹੁਣ ਜਿਹੜੇ ਹਜੇ ਵੀ, ਹੁਣ ਤਾਂ ਹਫਤਾ ਰਹਿ ਗਿਆ, ਜਿਹੜੇ ਹਜੇ ਵੀ ਸੋਚਦੇ ਨੇ ਦੇਖਾਂਗੇ ਨੇੜੇ ਜੇ ਜਾ ਕੇ ਦੇਖਾਂਗੇ, ਹੋਰ ਕਿੰਨਾ ਕੁ ਨੇੜੇ ਜਾ ਕੇ ਦੇਖੋਗੇ? ਜਦੋਂ ਵਿੱਚ ਵੱਜੇ ਉਦੋਂ ਦੇਖੋਗੇ। ਜੇ ਗੱਡੀ ਦੂਰੋਂ ਆਉਂਦੀ ਹੈ, ਕੋਈ ਭੂੰਗ ਵਾਲੀ ਟਰਾਲੀ ਆਉਂਦੀ ਹੈ, ਪਹਿਲੀ ਸਾਈਡ ਤੇ ਕਰ ਲਓ, ਐਵੇਂ ਫਾਇਦਾ ਕੋਈ। ਉਹ ਤਾਂ ਗਲੀਆਂ 'ਚ ਫਿਰਦੇ ਆ, ਧਮਕੀਆਂ ਦਿੰਦੇ, ਫੋਨ ਕਰਾਉਂਦੇ, ਜੇ ਵੋਟ ਨਾ ਪਾਈ ਫਿਰ ਦੇਖ ਲਈ। ਜਿਹੜੇ ਵੋਟ ਪਾਉਣ ਤੋਂ ਪਹਿਲਾਂ ਹੀ ਧਮਕੀਆਂ ਦੇ ਰਹੇ ਨੇ, ਉਹ ਜੇ ਜਿੱਤ ਗਏ ਭਾਈ ਫਿਰ ਕੀ ਕਰਨਗੇ ਉਹ? ਸੋ ਵੋਟ ਜਿਹੜੀ ਹੈ ਨਾ, ਮਤਦਾਨ ਕਹਿੰਦੇ ਇਹਨੂੰ, ਆਪਣੀ ਮੱਤ ਦਾ ਦਾਨ ਕਰਨਾ ਹੈ, ਆਪਣੀ ਅਕਲ ਦਾ ਦਾਨ ਕਰਦੇ ਆ ਲੋਕ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਚੰਗਾ ਹੈ, ਉਹਦਾ ਬਟਨ ਦੱਬ ਦਿੰਦੇ। ਤੇ ਮਤ ਦਾ ਦਾਨ ਗੋਲੀ ਜਾਂ ਪਿਸਤੌਲ ਨਾਲ ਥੋੜੀ ਹੋ ਸਕਦਾ। ਪੈਸੇ ਪੂਸੇ ਹੋਣਗੇ ਉਹਨਾਂ ਕੋਲ, ਤੁਹਾਡੇ ਹੀ ਲੁੱਟੇ ਹੋਏ ਨੇ। ਸੋ ਵੀਰੋ ਇਹ ਦੇਖ ਲਿਓ, ਇਹ ਜਿਹੜਾ ਬਟਨ ਹੈ ਨਾ ਉਹ ਕਿਸੇ ਤੱਕੜੀ ਦਾ, ਨਾ ਉਹ ਕਿਸੇ ਪੰਜੇ ਦਾ, ਨਾ ਉਹ ਝਾੜੂ ਦਾ, ਨਾ ਕਿਸੇ ਪੌੜੀ ਦਾ, ਨਾ ਗੱਡੇ ਦਾ। ਅਸਲ 'ਚ ਉਹ ਬਟਨ ਤੁਹਾਡੇ ਜਵਾਕਾਂ ਦੇ ਫਿਊਚਰ ਦਾ, ਤੁਹਾਡੇ ਬੱਚਿਆਂ ਦੇ ਭਵਿੱਖ ਦਾ। ਵਧੀਆ ਬਟਨ ਦੱਬਿਆ ਹੋਗੇ ਤਾਂ ਭਵਿੱਖ ਬਣ ਜਾਊਗਾ, ਨਹੀਂ ਤਾਂ ਫਿਰ ਸੱਤਰ ਸਾਲ ਤੋਂ ਦੱਬੀ ਜਾਂਦੇ ਆ ਬਟਨ। ਆਪਾਂ ਨੇ ਤਾਂ ਬਹੁਤ ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ, ਉਹਨਾਂ ਨੇ ਕਦੇ ਪਾਈ ਆਪਣੇ ਹੱਕ 'ਚ?
ਉਹਨਾਂ ਨੇ ਆਪਾਂ ਨੂੰ ਕੀ ਦਿੱਤਾ ਵੋਟ ਦੇ ਬਦਲੇ? ਉਹਨੇ ਚਿੱਟਾ ਦਿੱਤਾ। ਉਹਨਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਸਮਗਲਰ ਬਣਾਇਆ, ਗੋਲੀਆਂ ਦਿੱਤੀਆਂ, ਪਿਸਤੌਲ ਫੜਾਏ। ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ। ਕੀ ਰੱਖਾਂਗੇ, ਕੀ ਖੱਟਾਂਗੇ ਜੀ ਇਹ ਚੋਂ? ਪਰਚੇ ਹੀ ਪਰਚੇ ਹੋ ਗਏ, ਪਿੰਡਾਂ ਦੇ ਪਿੰਡਾਂ 'ਚ ਪਰਚੇ ਹੋਏ ਪਏ ਨੇ। ਇਹ ਇਹ ਕਰਨਾ ਸੀ, ਇੱਕੋ ਜ਼ਿੰਦਗੀ ਇੱਕੋ ਮਾਨਸ ਦੇਹ ਮਿਲੀ ਹੈ। ਕਹਿੰਦੇ ਆ ਕਿ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਦੀ ਹੈ, ਤੇ ਆ ਕੇ ਇੱਥੇ ਇਹਨਾਂ ਕੰਮਾਂ 'ਚ ਹੀ ਖਰਾਬ ਕਰ ਲੈਣ। ਜਿਹਦੇ ਜਿਹਨੂੰ ਪ੍ਰਮਾਤਮਾ ਨੇ ਕਿਰਪਾ ਕਰਤੀ, ਚਾਰ ਦਾਣੇ ਹੈਗੇ ਆ, ਚਾਰ ਪੈਸੇ ਹੈਗੇ ਆ, ਉਹ ਭਾਈ ਦਸਵੰਧ ਕੱਢੋ ਗਰੀਬਾਂ ਵਾਸਤੇ। ਪੜ੍ਹੀਏ, ਪੜ੍ਹਾਈ ਸਭ ਤੋਂ ਭਵਿੱਖ ਪੜ੍ਹਾਈ ਵਾਲਿਆਂ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਰਨ ਤਾਰਨ ਵਾਲਿਓ ਗੱਲ ਸੁਣ ਲਿਓ, ਆਉਣ ਵਾਲੇ ਸਮੇਂ 'ਚ ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਜ਼ਿਆਦੇ ਨੇ, ਜਾਂ ਜਿਹਦੇ ਕੋਲੇ ਦੁਕਾਨਾਂ ਨੇ, ਜਾਂ ਜਿਹਦੇ ਕੋਲੇ ਜ਼ਮੀਨ ਹੈ। ਉਹ ਜ਼ਮੀਂਦਾਰ ਜਾਂ ਸੇਠ ਨਹੀਂ ਮੰਨੇ ਜਾਣਗੇ, ਉਹ ਵੱਡੇ ਬੰਦੇ ਮੰਨੇ ਜਾਣਗੇ ਜਿਹਦੇ ਜਵਾਕ ਪੜ੍ਹੇ ਲਿਖੇ ਨੇ। ਜ਼ਮੀਨਾਂ ਤੇ ਕਬਜ਼ੇ ਹੋ ਜਾਂਦੇ ਆ, ਦੁਕਾਨਾਂ ਵਿਕ ਜਾਂਦੀਆਂ, ਸੋਨਾ ਚੋਰੀ ਹੋ ਸਕਦਾ ਹੈ, ਪਰ ਜਿਹੜੀ ਵਿੱਦਿਆ ਹੈ ਉਹ ਤੁਹਾਡੇ ਇੱਥੇ ਹੈ, ਉਹ ਚੋਰੀ ਨਹੀਂ ਹੋ ਸਕਦੀ। ਉਹ ਜਿੱਥੇ ਜਾਓਗੇ ਨਾਲ ਹੀ ਜਾਊ। ਸੋ ਇਸ ਕਰਕੇ ਜਵਾਕਾਂ ਨੂੰ ਪੜ੍ਹਾਈਏ। ਚੰਗੇ ਸਕੂਲ ਖੋਲ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਰੂਲ ਬਣਾ ਰਹੇ ਹਾਂ ਕਿ ਜਿਹੜੇ ਵੀ ਮਾਸਟਰ ਤੇ ਡਾਕਟਰ ਨੇ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਤੁਸੀਂ ਅਸੀਂ ਸਰਕਾਰੀ ਮੈਡੀਕਲ ਕਾਲਜਾਂ 'ਚੋਂ ਤੁਹਾਨੂੰ ਐਮਬੀਬੀਐਸ ਕਰਾਵਾਂਗੇ, ਸਸਤੀ ਹੋ ਜਾਂਦੀ ਹੈ, ਪ੍ਰਾਈਵੇਟ 'ਚ ਫੀਸਾਂ ਬਹੁਤ ਨੇ। ਆਪਣੇ ਕੋਲੇ ਮੈਡੀਕਲ ਕਾਲਜ ਨੇ, ਹੋਰ ਵੀ ਬਣਾ ਰਹੇ ਹਾਂ ਵੀ ਮੈਡੀਕਲ ਤੁਹਾਨੂੰ ਡਾਕਟਰ ਬਣਾ ਦਾਂਗੇ, ਪਰ ਤੁਹਾਡੇ ਨਾਲ ਸਾਨੂੰ ਐਗਰੀਮੈਂਟ ਕਰਨਾ ਪੈਣਾ ਹੈ ਕਿ ਦੋ ਸਾਲ ਤੁਸੀਂ ਬਾਰਡਰ ਏਰੀਏ ਦੇ ਜਾ ਕੇ ਸੇਵਾ ਕਰੋਗੇ। ਇੱਥੇ ਆਉਂਦਾ ਹੀ ਨਹੀਂ ਕੋਈ, ਜੇ ਆ ਜੇ ਤਾਂ ਬਦਲੀ ਕਰਾ ਜਾਂਦੇ ਨੇ ਜੀ। ਨਾ ਮਾਸਟਰ ਆਵੇ, ਨਾ ਡਾਕਟਰ ਆਵੇ, ਨਾ ਕੋਈ ਕੋਈ ਮੁਲਾਜ਼ਮ ਇੱਥੇ ਲਾ ਦਿਓ, ਉਹ ਨਹੀਂ ਜੀ ਉੱਧਰ ਮਾਰਿਆ ਚੱਕ ਕੇ ਜੀ। ਉਹ ਮੈਂ ਕਹਿਣਾ ਯਾਰ ਐ ਨਾ ਕਰੋ, ਉਹ ਵੀ ਲੋਕ ਨੇ, ਉਹ ਵੀ ਇਨਸਾਨ ਨੇ, ਉੱਥੇ ਸੇਵਾ ਕਰੋ। ਭੱਤਾ ਦੇ ਦਾਂਗੇ, ਵੱਧ ਦੇ ਦਾਂਗੇ ਜੀ ਉਹਨਾਂ ਨਾਲੋਂ ਕਿ ਬਾਰਡਰ ਏਰੀਏ ਨੂੰ ਆਪਾਂ ਕੋਸ਼ਿਸ਼ ਕਰ ਦਾਂਗੇ ਕਿ ਆਹ ਬਾਰਡਰ ਏਰੀਆ, ਇੱਥੇ ਤੁਸੀਂ ਜੇ ਕੰਮ ਕਰੋਗੇ ਤੁਹਾਨੂੰ ਤਨਖਾਹ ਵੱਧ ਮਿਲੂ, ਭੱਤਾ ਵੱਧ ਮਿਲੂ, ਕੋਈ ਗੱਲ ਦੇ ਦਾਂਗੇ। ਪਰ ਆਪਾਂ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਛੱਡ ਦਾਂਗੇ ਆਪਾਂ।